ਤੇ ਇਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੇ ਗਵਾਂਢੀਆਂ ਦੇ ਨਾਲ, ਜਿਨ੍ਹਾਂ ਨਾਲ ਬਹੁਤ ਪਿਆਰ ਸੀ ਇਹਨਾਂ ਦਾ, ਪਰਮਜੀਤ ਸਿੰਘ ਦੇ ਨਾਲ, ਇਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਵਿਖੇ ਆਇਆ। ਤੇ ਦਰਬਾਰ ਸਾਹਿਬ ਮੱਥਾ ਵੇਖਣ ਟੇਕਣ ਤੋਂ ਬਾਅਦ ਇਹ ਪਰਸੋਂ ਚੌਦਾਂ ਤਰੀਕ ਨੂੰ ਵਾਪਸ ਜੰਮੂ ਜਾਣ ਵਾਸਤੇ ਬੱਸ ਸਟੈਂਡ ਤੇ ਆਏ ਆ। ਤੇ ਬੱਸ ਸਟੈਂਡ ਤੇ ਇਹ ਬੱਚਾ ਜਿਹੜਾ ਵਾ ਪਰਮਜੀਤ ਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਬਾਥਰੂਮ ਚੱਲਿਆ। ਤੇ ਉਸ ਤੋਂ ਬਾਅਦ ਬੱਚਾ ਜਿਹੜਾ ਬਾਥਰੂਮ ਤੋਂ ਬਾਅਦ ਇਹ ਬੰਦੇ ਕਹਿੰਦੇ ਬਾਥਰੂਮ ਸਾਹਮਣੇ ਹੀ ਆ, ਮੈਂ ਗਿਆ ਵਾਂ। ਇਹ ਪਤਾ ਨਹੀਂ ਬੱਚਾ ਬਾਹਰ ਇਹਦੇ ਕੀ ਦਿਮਾਗ 'ਚ ਆਇਆ, ਕੀ ਹੋਇਆ ਇਹਨੂੰ, ਕੀ ਭੁੱਲ ਗਿਆ। ਇਹ ਬੱਚਾ ਸਾਡੇ ਕੈਮਰੇ ਦੇ ਵਿੱਚ, ਕੈਮਰੇ ਟੂ ਕੈਮਰਾ ਆਪਾਂ ਚੈੱਕ ਕੀਤਾ, ਉਸ ਦੇ ਵਿੱਚ ਇਹ ਬੱਚਾ ਬੱਸ ਸਟੈਂਡ ਤੋਂ ਬਾਹਰ ਚਲਾ ਗਿਆ। ਤੇ ਨੈਕਸਟ ਕੈਮਰੇ ਚੈੱਕ ਕੀਤੇ ਆ, ਫਿਰ ਇਹ ਬੱਚਾ ਜਿਹੜਾ ਵਾ ਇਹ ਚੱਲਦਾ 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 ਚੱਲਦਾ, ਕੈਮਰੇ ਟੂ ਕੈਮਰੇ ਜਿਹੜੇ ਪ੍ਰਸ਼ਾਸਨ ਨੇ ਲਾਏ ਹੋਏ ਆ, ਠੀਕ ਹੈ। ਤੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਆ ਸਾਨੂੰ ਬਹੁਤ ਹਦਾਇਤਾਂ ਕਰਦੇ ਆ ਵੀ ਬੱਸ ਸਟੈਂਡ ਤੁਸੀਂ ਅਹ, ਸਾਨੂੰ ਪੁਆਇੰਟ ਕੀਤਾ ਹੋਇਆ ਵਾ ਤੇ ਤੁਸੀਂ ਇੱਕ ਅਹ, ਵਧੀਆ ਡਿਊਟੀ ਨੂੰ ਅੰਜਾਮ ਦੇਣਾ ਵਾ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ, ਠੀਕ ਹੈ। ਉਸ ਡਿਊਟੀ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਆਪਾਂ ਬੱਚੇ ਦੇ ਅਹ, ਪਿੱਛਾ ਬਿਲਕੁਲ ਕੈਮਰੇ ਟੂ ਕੈਮ ਕੈਮਰਾ ਕਰਦੇ ਰਹੇ। ਤੇ ਕੈਮਰਾ ਕੈਮਰਾ ਕਰਦੇ ਕਰਦੇ, ਪਿੱਛਾ ਕਰਦੇ ਕਰਦੇ ਇਹ ਬੱਚਾ ਜਿਹੜਾ ਵਾ ਆਪਣਾ ਗੋਲਡਨ ਐਵਨਿਊ ਤੱਕ ਜਾ ਕੇ ਪਹਿਲਾਂ ਰੁਕ ਗਿਆ, ਫਿਰ ਰੁਕਿਆ, ਲੈਫਟ ਹੋ ਗਿਆ। ਇਹ ਫਿਰ ਬੱਚਾ ਜਿਹੜਾ ਵਾ ਲੈਫਟ ਹੋ ਕੇ ਫਿਰ ਗਾਂਹ ਮੋਕਮਪੁਰੇ ਕਿਹੜੀ ਸਾਈਡ ਤੇ ਚਲਾ ਗਿਆ, ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਿਆ। ਤੇ ਲੇਕਿਨ ਆਪਾਂ ਇਹ ਪਤਾ ਲੱਗਿਆ ਜਦੋਂ ਕੈਮਰਾ ਖਤਮ ਹੋ ਜਾਂਦਾ ਸੀਗਾ ਕਿ ਮੇਰੀ ਪੁਲਿਸ ਦੀ ਟੀਮ, ਬੱਸ ਸਟੈਂਡ ਚੌਂਕੀ ਦੀ ਟੀਮ ਸਾਰੀ ਇਸੇ ਕੰਮ 'ਚ ਜੁਟ ਗਈ ਸੀਗੀ। ਤੇ ਇਹ ਬੱਚਾ ਜਿਹੜਾ ਵਾ ਆਪਾਂ ਆਪਣੇ ਦੀ ਫੋਟੋ ਵੀ ਲੈ ਲਈਆਂ, ਇਹਨਾਂ ਦੇ ਫਾਦਰ ਸਾਹਿਬ ਕੋਲ ਫੋਟੋ ਨਹੀਂ ਸੀਗੀਆਂ ਕੋਈ ਮਿਲੀਆਂ ਇਹਨਾਂ ਦੀਆਂ ਬੱਚੇ ਦੀ, ਲੇਕਿਨ ਆਪਾਂ ਕੈਮਰੇ ਦੇ ਵਿੱਚੋਂ ਫੋਟੋ ਲੈ ਕੇ, ਫੋਟੋ ਬਣਾ ਕੇ ਆਪਾਂ ਜਿੰਨੇ ਵੀ ਥ੍ਰੀ ਵੀਲਰ ਵਾਲੇ ਆ, ਜਿੰਨਾ ਵੀ ਸਿਸਟਮ ਆ ਸਾਡਾ, ਆਪਾਂ ਸਾਰਿਆਂ ਨੂੰ ਸੋਰਸ ਆ, ਸਾਰਿਆਂ ਨੂੰ ਫੋਟੋ, ਪਤਾ ਨਹੀਂ ਇਹ ਸੌ ਫੋਟੋ ਬਣਾ ਕੇ ਆਪਾਂ ਸਾਰਿਆਂ ਨੂੰ ਵੰਡ ਦਿੱਤੀ ਆਪਾਂ ਵੀ ਇਹ ਬੱਚਾ ਜਿਹੜਾ ਵਾ ਆਪਾਂ ਲੱਭਣਾ ਵਾ ਜਿਵੇਂ ਮਰਜ਼ੀ ਕਰਕੇ, ਵੀ ਸਾਡੀ ਨਗਰੀ 'ਚ ਆਇਆ ਵਾ, ਗੁੰਮ ਹੋ ਗਿਆ। ਤੇ ਇਸ ਬੱਚੇ ਨੂੰ ਆਪਾਂ ਅੱਜ ਰਿਕਵਰ ਕਰ ਲਿਆ ਵਾ। ਥ੍ਰੀ ਵੀਲਰ ਵਾਲਿਆਂ ਦੀ ਵੀ ਬੜੀ ਮਿਹਰਬਾਨੀ ਆ ਵੀ ਉਹਨਾਂ ਨੇ ਸਾਨੂੰ ਦੱਸਤਾ ਵੀ ਬੱਚਾ ਜਿਹੜਾ ਵਾ, ਜਿਹੜੇ ਬੱਚੇ ਜਿਹੜੇ ਇਹਨੂੰ ਘਰ ਲੈ ਗਏ ਸੀਗੇ, ਇਹਨੂੰ ਉਹਦਾ ਘਰ ਨਹੀਂ ਪਤਾ, ਜਿਹੜੇ ਆਪਣੇ ਘਰ ਲੈ ਗਏ ਸੀ, ਲੇਕਿਨ ਬੱਚਾ ਚੁਸਤ ਆ, ਬੱਚਾ ਬਾਹਰ ਆ ਗਿਆ ਘਰ ਤੋਂ, ਠੀਕ ਹੈ। ਘਰ ਆਉਣ ਵਾਸਤੇ ਫਿਰ ਇਹਨੇ ਕਿਸੇ ਥ੍ਰੀ ਵੀਲਰ ਵਾਲੇ ਨੂੰ ਵੇਖ ਲਿਆ ਵੀ ਫਿਰ ਇਹ ਘੁੰਮਦਾ ਪਿਆ ਵਾ ਗੋਲਡਨ ਐਵਨਿਊ ਦੇ ਬਾਹਰ ਗੇਟ ਉੱਤੇ, ਤੇ ਉਹਨੇ ਥ੍ਰੀ ਵੀਲਰ ਵਾਲਿਆਂ ਨੇ ਜਾ ਕੇ ਸਾਨੂੰ ਬੱਚੇ ਨੂੰ ਸਾਨੂੰ ਰਿਕਵਰ ਕਰਵਾ ਦਿੱਤਾ। ਅਸੀਂ ਬਹੁਤ ਖੁਸ਼ ਹੋਏ ਆ ਇਹਦੇ 'ਚ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਨੂੰ ਇੰਨੀ ਖੁਸ਼ੀ ਹੈ ਕਿ ਮਾਨਯੋਗ ਕਮਿਸ਼ਨਰ ਸਾਹਿਬ ਕਹਿ ਸਕਦੇ ਹਾਂ ਕਿ ਤੁਹਾਡੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਇਹ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ। ਇਹ 'ਚ ਮਾਣ ਇੱਜ਼ਤ ਵਧਿਆ ਸਾਡੇ ਅੰਮ੍ਰਿਤਸਰ ਦਾ। ਤੇ ਇਹ ਸਾਰੇ ਬੱਚਾ ਜਿਹੜਾ ਵਾ ਜੰਮੂ ਤੋਂ ਜੰਮੂ ਤੋਂ ਆਏ ਸੀਗੇ, ਇਹ ਉੱਥੇ ਪਰਚਾ ਦਰਜ ਕਰਾਉਂਦੇ ਫਿਰਦੇ ਸੀਗੇ। ਬੱਚੇ ਬੜੇ ਹੀ, ਇਹਦੇ ਫਾਦਰ ਵੀ ਬੜੇ ਜ਼ਿਆਦਾ ਨਰਵਸ ਸੀਗੇ, ਸਾਰੇ ਰੋਂਦੇ ਸੀ ਸਾਡੇ ਕੋਲ ਆਣ ਕੇ। ਤੇ ਪਰ ਇਹ ਸਾਡੇ ਖੁਸ਼ੀ ਵਾਲਾ ਟਾਈਮ ਹੈ ਕਿ ਸ਼੍ਰੀ ਗੁਰੂ ਰਾਮਦਾਸ ਦੀ ਪਵਿੱਤਰ ਧਰਤੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਮਿਹਨਤ ਕਰਦੇ ਹੋਏ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ।
ਸਰ, ਟੀਮ ਦੀ ਕਿੰਨੀ ਕੁ ਬਹਾਦਰੀ ਹੈ ਇਸ ਮੰਨਦੇ- ਟੀਮ ਦੀ ਕਿੰਨੀ ਕੁ ਬਹਾਦਰੀ ਮੰਨਦੇ ਹੋ ਜੀ ਇਸ ਜਿਹੜਾ?
ਹਾਂਜੀ। ਟੀਮ ਦੀ ਮੈਂ ਸਰ ਬਹੁਤ ਬਹਾਦਰੀ ਮੰਨਦਾ ਜੀ। ਦੇਖੋ ਜੀ, ਇਹ ਬੱਚਾ ਹੈ, ਬੱਚੇ ਰੱਬ ਦਾ ਰੂਪ, ਮੈਂ ਤੁਹਾਨੂੰ ਦੱਸਿਆ, ਬੱਚੇ ਰੱਬ ਦਾ ਰੂਪ ਹੁੰਦੇ ਆ।
ਕਿੰਨੇ ਕੁ ਸਾਲਾਂ ਦਾ ਬੱਚਾ ਸਰ?
ਇਹ ਸਰ ਅੱਠ ਸਾਲ ਦਾ ਬੱਚਾ ਜੀ, ਅੱਠ ਸਾਲ ਦਾ, ਲੇਕਿਨ ਚੁਸਤ ਹੈ ਬੱਚਾ, ਚੁਸਤ ਆ।
ਇਹ ਆਪਣੇ ਮਾਪੇ ਦੇ ਨਾਲ ਆਇਆ ਸੀ ਇੱਥੇ ਮੱਥਾ ਟੇਕਣ?
ਨਹੀਂ, ਇਹ ਮਾਂ-ਬਾਪ ਦੇ ਨਾਲ ਨਹੀਂ ਆਇਆ ਸੀਗਾ, ਆਪਣੇ ਗਵਾਂਢੀ ਹੈ, ਉਹਨਾਂ ਦੇ ਕੋਲ ਹੀ ਰਹਿੰਦਾ ਸੀ, ਕਰਿਆਨੇ ਦੀ ਦੁਕਾਨ ਆ।
ਹਾਂਜੀ।
ਮਿਸਟਰ ਆਪਣੇ ਹੈਗੇ ਆ ਪਰਮਜੀਤ ਸਿੰਘ ਜੀ, ਉਹਨਾਂ ਦੇ ਨਾਲ ਹੀ ਆਇਆ ਸੀਗਾ ਬੱਚਾ, ਆਪਣੇ ਮਾਂ-ਪਿਓ ਦੇ ਨਾਲ ਨਹੀਂ ਆਇਆ ਸੀਗਾ, ਲੇਕਿਨ ਮਾਂ-ਪਿਓ ਬਾਅਦ ਵਿੱਚ ਆਏ ਆ ਇੱਥੇ। ਇਹ ਪਰਮਜੀਤ ਦੇ ਨਾਲ ਵੀ ਸਾਡਾ ਬੱਚਾ ਕੋ।
ਇਹ ਫਿਰ ਵੈਸੇ ਹੀ ਗਵਾਚ ਗਿਆ ਸੀ ਜਾਂ ਇਹਨੂੰ ਕੋਈ ਜਾਨੀ ਵੀ ਅਹ, ਲੈ ਗਿਆ ਸੀ ਇਹਨੂੰ?
ਦੇਖੋ ਜੀ, ਦੋ ਦਿਨ ਸਾਡਾ ਇਹ ਬੱਚਾ ਬਾਹਰ ਰਿਹਾ ਹੈ, ਠੀਕ ਹੈ, ਤੇ ਦੋ ਦਿਨ ਬਾਹਰ ਰਿਹਾ, it means ਵੀ ਕੋਈ ਨਾ ਕੋਈ ਇਹਨੂੰ ਆਪਣੇ ਘਰ ਰੱਖਿਆ ਕਿਸੇ ਨੇ, ਪਰ ਇਹਨੂੰ ਇਹ ਨਹੀਂ ਪਤਾ ਬੱਚਾ ਬਾਹਰੋਂ ਇਹ ਲੈ ਕੇ ਗਏ ਆ, ਪਰ ਅੱਗੇ ਦੱਸ ਨਹੀਂ ਪਾਇਆ ਬੱਚਾ ਇਹ ਕਿਸੇ ਨੂੰ ਮੈਂ ਕਿੱਥੇ ਲੈ ਗਿਆ, ਕਿੱਥੇ ਕੌਣ ਗਿਆ ਵਾ।
ਅੱਛਾ ਜੀ।
ਠੀਕ ਹੈ, ਨਹੀਂ, ਕੋਈ ਉਹਨਾਂ ਬਾਰੇ ਕੋਈ ਪਤਾ ਨਹੀਂ ਲੱਗਿਆ।
ਸਰ, ਜਿਨ੍ਹਾਂ ਦੇ ਘਰ ਰਿਹਾ ਉਹਨਾਂ ਬਾਰੇ ਕੁਝ ਪਤਾ ਲੱਗਾ?
ਤੇ ਫਿਰ ਇਹ ਬੱਚਾ ਉੱਥੋਂ ਭੱਜ ਕੇ ਪਹਿਲਾਂ ਫਿਰ ਅ, ਆਪਣਾ ਬਾਹਰ ਨਿਕਲ ਕੇ ਤੇ ਫਿਰ ਮੋਹਕਮਪੁਰੇ ਥਾਣੇ ਥ੍ਰੀ ਵੀਲਰ ਵਗੈਰਾ ਨੇ ਸਾਨੂੰ ਸਾਰਾ ਬੱਚਾ ਨੂੰ ਉਹ ਕਰਤਾ ਵੀ ਤੁਸੀਂ ਬੱਚੇ ਲੱਭਦੇ ਫਿਰਦੇ ਹੋ ਤੇ ਇਹ ਬੱਚਾ ਤੁਹਾਨੂੰ ਆਪਾਂ ਇਹ ਅ, ਇਹ ਤੇ ਨਹੀਂ, ਫੋਟੋਆਂ ਪਾਈਆਂ ਉਹਨਾਂ ਨੇ, ਫੋਟੋਆਂ ਦੇ ਉੱਪਰ ਹੀ ਬੱਚਾ ਰਿਕਵਰ ਕਰ ਲਿਆ।
ਸਰ, ਹੁਣ ਬੱਚਾ ਪ- ਪਰਿਵਾਰ ਨੂੰ ਸੌਂਪ ਦਿੱਤਾ ਜਾਏਗਾ ਜੀ?
ਹਾਂ, ਬੱਚਾ ਇਹ ਪਰਿਵਾਰ ਨੂੰ ਸੌਂਪ ਦਿੱਤਾ ਜਾਏਗਾ। ਬੜੀ ਮਾਣ ਇੱਜ਼ਤ ਵਾਲੀ ਗੱਲ ਹੈ ਅੰਮ੍ਰਿਤਸਰ ਪੁਲਿਸ ਦੀ, ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਸਾਨੂੰ ਬਹੁਤ ਬਰੀਫ ਕਰਦੇ ਆ ਵੀ ਕੋਈ ਵੀ ਪੁਆਇੰਟ ਛੋਟਾ ਵੀ ਹੁੰਦਾ ਹੈ, ਅੰਮ੍ਰਿਤਸਰ ਨਗਰੀ ਕੋਈ ਵੀ ਆਉਂਦਾ ਹੈ, ਉਹਦੀ ਪੂਰੀ ਹੈਲਪ ਕਰਨੀ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਕੇ ਤੇ ਬੱਚੇ ਨੂੰ ਆਪਾਂ ਮੇਰੀ ਟੀਮ ਦੇ ਜਿੰਨੀ ਮਦਦ ਕੀਤੀ ਹੈ, ਸ਼ਲਾਘਾਯੋਗ ਕੰਮ ਕੀਤਾ, ਬੜਾ ਐਪਰੀਸ਼ੀਏਟ ਕੀਤਾ ਇਹਨਾਂ ਨੂੰ। ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ ਵੀ ਮੈਂ ਕਹੂੰਗਾ ਮੇਰੀ ਟੀਮ ਨੂੰ ਸਰਟੀਫਿਕੇਟ ਦਿੱਤਾ ਜਾਵੇ ਇਸ ਕੰਮ ਬਾਰੇ।
ਠੀਕ ਸਰ।